ਲਓ ਜੀ, ਅੱਜ ਬਣਾਵਾਂਗੇ ਕਾਲੀ ਮਿਰਚ ਅਜਵਾਇਣ ਵਾਲੀ ਕੁਰਕਰੀ ਮੱਠੀ, ਬਹੁਤ ਟੇਸਟੀ ਬਣੂਗੀ। ਉਹਦੇ ਵਾਸਤੇ ਆਪਾਂ ਲਵਾਂਗੇ ਦੋ ਕਿਲੋ ਮੈਦਾ, ਲਗਭਗ ਅੱਸੀ ਕੁ ਗ੍ਰਾਮ ਨਮਕ ਅਤੇ ਪੰਜਾਹ ਤੋਂ ਸੱਠ ਗ੍ਰਾਮ ਅਜਵਾਇਣ ਅਤੇ ਕਾਲੀ ਮਿਰਚ ਕੁੱਟੀ ਹੋਈ।
ਅੱਧੀ ਡੱਬੀ ਬੇਕਿੰਗ ਪਾਊਡਰ।
ਅੱਧੀ ਕੁ ਡੱਬੀ ਬੇਕਿੰਗ ਪਾਊਡਰ ਲੱਗੂਗਾ ਅਤੇ ਤਿੰਨ ਸੌ ਗ੍ਰਾਮ ਘਿਓ ਗਰਮ ਕੀਤਾ। ਹੁਣ ਆਪਾਂ ਘਿਓ ਦੇ ਵਿੱਚ ਲਗਭਗ ਸੱਤ ਤੋਂ ਅੱਠ ਸੌ ਗ੍ਰਾਮ ਪਾਣੀ ਪਾਵਾਂਗੇ। ਉਸ ਤੋਂ ਬਾਅਦ 'ਚ ਹੁਣ ਚਾਲੀ ਤੋਂ ਗ੍ਰਾਮ ਚਾਲੀ ਤੋਂ ਪੰਜਾਹ ਗ੍ਰਾਮ ਪਾਵਾਂਗੇ ਜੀ ਇਹ 'ਚ ਬੇਕਿੰਗ ਪਾਊਡਰ। ਉਸ ਤੋਂ ਬਾਅਦ 'ਚ ਇਹ ਨਮਕ ਪਾਵਾਂਗੇ।
ਚਾਲੀ ਗ੍ਰਾਮ।
ਸੱਤਰ ਤੋਂ ਅੱਸੀ ਗ੍ਰਾਮ ਹੈ, ਇਹ ਪਾਵਾਂਗੇ। ਉਸ ਤੋਂ ਬਾਅਦ 'ਚ ਆਹ ਪਾਵਾਂਗੇ ਜੀ ਪੰਜਾਹ ਤੋਂ ਸੱਠ ਗ੍ਰਾਮ ਅਜਵਾਇਣ ਅਤੇ ਕੁੱਟੀ ਹੋਈ ਕਾਲੀ ਮਿਰਚ, ਇਹਨੂੰ ਰਲਾ ਦਿਆਂਗੇ। ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ ਜੀ ਇਹ 'ਚ ਦੋ ਕਿਲੋ ਮੈਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਹੱਥਾਂ ਦੇ ਨਾਲ। ਚੰਗੀ ਤਰ੍ਹਾਂ ਮਿਕਸ ਕਰਨਾ ਕਿਉਂਕਿ ਉਹ ਕਾਲੀ ਮਿਰਚ ਅਤੇ ਜਿਵੇਂ ਨਮਕ ਹੈ ਉਹ ਅਲੱਗ-ਅਲੱਗ ਨਾ ਰਹਿ ਜੇ। ਲਓ ਜੀ, ਹੁਣ ਚੰਗੀ ਤਰ੍ਹਾਂ ਮਿਕਸ ਕਰ ਰਹੇ ਹਾਂ ਇਹਨੂੰ। ਲਓ ਜੀ, ਹੁਣ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਰੈਸਟ ਦੇਵਾਂਗੇ। ਉਸ ਤੋਂ ਬਾਅਦ 'ਚ ਇਹਦਾ ਪੱਤਾ ਵੇਲ ਕੇ ਮੋਟਾ, ਫਿਰ ਇਹਦੀਆਂ ਮੱਠੀਆਂ ਕੱਟੀਆਂ ਜਾਣਗੀਆਂ। ਹਾਂਜੀ, ਹੁਣ ਇਹਦੇ ਐ ਪੇੜੇ ਬਣਾਵਾਂਗੇ। ਆਹ ਦੇਖੋ, ਪੇੜੇ ਬਣ ਚੁੱਕੇ ਨੇ। ਲਓ ਜੀ, ਹੁਣ ਮੱਠੀਆਂ ਦੀ ਸ਼ੇਪ ਪਹਿਲਾਂ ਆਪਾਂ ਥੋੜ੍ਹੀਆਂ ਜਿਹੀਆਂ ਗੋਲ ਬਣਾਵਾਂਗੇ, ਉਹਦੇ ਵਾਸਤੇ ਇਸ ਤਰ੍ਹਾਂ ਕਰਨਾ। ਆਹ ਦੇਖੋ, ਜਿਹੜੇ ਆਕਾਰ ਦੀਆਂ ਚਾਹੀਦੀਆਂ ਤੁਸੀਂ ਉਹਨਾਂ ਕੁ ਲੈ ਸਕਦੇ ਹੋ। ਇਹ ਟੋਕਾਂ ਤੁਸੀਂ ਆਹ ਤਰੀਕੇ ਨਾਲ ਇਹਨੂੰ ਬਣਾ ਸਕਦੇ ਹੋ ਹਥੇਲੀ ਦੀ ਸਹਾਇਤਾ ਨਾਲ। ਆਹ ਦੇਖੋ, ਇਹਨੂੰ ਜ਼ਿਆਦਾ ਗੋਲ ਕਰਨ ਦੀ ਜ਼ਰੂਰਤ ਨਹੀਂ, ਜਿਹੋ ਜਿਹੀਆਂ ਵੀ ਵਿੰਗੀਆਂ ਸਿੱਧੀਆਂ ਬਣਨਗੀਆਂ, ਟੌਪ ਦੀਆਂ ਬਣਨਗੀਆਂ। ਲਓ ਜੀ, ਆਹ ਹੁਣ ਬਰਫੀ ਟਾਈਪ ਮੱਠੀਆਂ ਬਣਨਗੀਆਂ। ਕਰਦ ਦੀ ਸਹਾਇਤਾ ਨਾਲ ਕੱਟਾਂਗੇ ਕਿਉਂਕਿ ਜ਼ਿਆਦਾ ਇਹੀ ਚੱਲਦੀਆਂ ਨੇ ਇੱਥੇ। ਇਹ ਜ਼ਿਆਦਾ ਪਤਲੀ ਵੀ ਨਹੀਂ ਰੱਖਣੀ ਜਿਹੜੀ ਇਹ ਮੈਦੇ ਦੀ ਲੇਅਰ ਹੈ, ਨਾ ਜ਼ਿਆਦਾ ਮੋਟੀ, ਨੋਰਮਲ ਬਸ ਆਪਣੇ ਹਿਸਾਬ ਨਾਲ। ਮੱਠੀਆਂ ਆਪਾਂ ਤਕਰੀਬਨ ਖਾਂਦੇ ਹੀ ਰਹਿੰਦੇ ਹਾਂ, ਉਸ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ। ਆਹ ਦੇਖੋ ਜੀ, ਪੱਤਾ ਹੁਣ ਬਿਲਕੁਲ ਤਿਆਰ ਹੋ ਚੁੱਕਿਆ। ਆਹ ਦੇਖੋ, ਅਜਵਾਇਣ ਅਤੇ ਕਾਲੀ ਮਿਰਚ ਦਾ ਮਾਤਰਾ ਇਹਦੀ ਦੇਖ ਸਕਦੇ ਹੋ, ਜ਼ਿਆਦਾ ਵੀ ਨਹੀਂ ਪਾਉਣੀ।
ਹੁਣ ਇਹਦੀ ਕਟਿੰਗ ਕਰਾਂਗੇ। ਲਓ ਜੀ, ਆਹ ਪੱਤਾ ਵੇਲਦੇ ਹਾਂ ਮੱਠੀਆਂ ਵਾਸਤੇ। ਇਹ ਡਬਲ ਡਬਲ ਤੁਹਾਨੂੰ ਤਾਂ ਦਿਖਾ ਰਿਹਾ ਵੀ ਚੰਗੀ ਤਰ੍ਹਾਂ ਪਤਾ ਲੱਗ ਜੇ। ਇਹ ਪੱਤਾ ਤਿਆਰ ਹੋ ਚੁੱਕਿਆ ਜੀ, ਹੁਣ ਇਹਦੀ ਕਟਿੰਗ ਕਰਾਂਗੇ।
ਓਕੇ।
ਹਾਂ, ਇਹਦੀ ਕਟਿੰਗ ਕਰਾਂਗੇ ਜੀ ਆਪਾਂ।
ਰੱਬ ਕੇ ਬੋਲਿਆ ਕਰਨਾ।
ਇਹ ਹੁਣ ਟੇਢੀਆਂ ਲਾਈਨਾਂ ਮਾਰਾਂਗੇ ਜੀ, ਪਹਿਲਾਂ ਸਿੱਧੀਆਂ ਮਾਰੀਆਂ ਸੀ। ਆਹ ਆਹ ਸਾਈਜ਼ ਤੁਸੀਂ ਰੱਖਣਾ ਇਹਦਾ, ਆਹ ਦੇਖ ਸਕਦੇ। ਲਓ ਜੀ, ਹੁਣ ਆਪਾਂ ਘਿਓ ਗਰਮ ਹੋ ਚੁੱਕਿਆ, ਇਹਦੇ ਵਿੱਚ ਤਲਣ ਵਾਸਤੇ ਮੱਠੀਆਂ ਪਾਵਾਂਗੇ, ਨੋਰਮਲ ਸੇਕਾ। ਲਓ ਜੀ, ਇਹ ਹੁਣ
ਥੱਲੋਂ ਭੱਠੀ ਬੰਦ ਹੈ ਜੀ।
ਭੱਠੀ ਬੰਦ ਕਰੀ ਹੋਈ ਹੈ, ਇਹਨੂੰ ਬਾਅਦ ਚ ਚਲਾਵਾਂਗੇ।
ਸਾਰੀ ਹੋ ਗਈ।
ਸਾਰੀਆਂ ਮੱਠੀਆਂ ਉੱਪਰ ਆ ਚੁੱਕੀਆਂ ਨੇ, ਹੁਣ ਦੁਬਾਰਾ ਭੱਠੀ ਚਲਾਵਾਂਗੇ। ਆਹ ਦੇਖ ਸਕਦੇ ਹੋ ਜੀ, ਹੌਲੀ ਹੌਲੀ ਇਹਦੀ ਤਲਾਈ ਹੋ ਰਹੀ ਹੈ। ਇਹ ਬਾਰਾਂ ਤੋਂ ਪੰਦਰਾਂ ਮਿੰਟ ਲੈਣਗੀਆਂ ਜੀ ਰੜਨ ਵਾਸਤੇ। ਵਿੱਚ ਵਿੱਚ ਦੀ ਇਹਨੂੰ ਛੋਟੀ ਝਾਰਨੀ ਨਾਲ ਆਪਾਂ ਹਿਲਾਉਂਦੇ ਜਾਵਾਂਗੇ, ਸਾਈਡਾਂ ਬਦਲਦੇ ਜਾਵਾਂਗੇ ਇਹਦੀਆਂ, ਤਾਂ ਕਿ ਸਾਰੀਆਂ ਇੱਕੋ ਜਿਹੀਆਂ ਫਰਾਈ ਹੋ ਸਕਣ। ਲਓ ਜੀ, ਇਹ ਮੱਠੀ ਰੜ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਝਾਰਨੀ ਦੀ ਸਹਾਇਤਾ ਨਾਲ ਕੱਢ ਲਾਂਗੇ। ਲਓ ਜੀ, ਝਾਰਨੀ 'ਚ ਕੱਢ ਚੁੱਕੇ ਆ ਇਹਨੂੰ, ਪਰਾਤ ਝਾਰਨੀ 'ਚ। ਹੁਣ ਬਿਲਕੁਲ ਮਾੜਾ ਮੋਟਾ ਜਿਹੜਾ ਤੇਲ ਹੈਗਾ ਉਹ ਵੀ ਨੁੱਚੜ ਜੂਗਾ। ਇਸ ਤੋਂ ਬਾਅਦ ਇਹ ਜੀ ਪਲੇਟ 'ਚ ਪਾ ਕੇ ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਮੱਠੀ ਖਸਤਾ ਬਿਲਕੁਲ ਤਿਆਰ ਹੈ। ਅਜਵਾਇਣ ਤੇ ਕਾਲੀ ਮਿਰਚ ਪਾਈ ਹੋਈ ਹੈ, ਬਹੁਤ ਹੀ ਟੇਸਟੀ ਬਣੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਹੈ।
ਲੈਕ।
ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ pendu food ਨੂੰ, ਫੂਡ ਜੰਕਸ਼ਨ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਾਰਿਆਂ ਨੂੰ ਬੇਨਤੀ ਹੈ।